ਸਾਹਿਬ, ਜੇ ਪਿਛਲੇ ਕੁਝ ਮਹੀਨਿਆਂ ਤੇ ਝਾਤੀ ਮਾਰੀਏ ਤੇ Air India ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਸਾਡੇ ਸਾਹਮਣੇ ਆਈਆਂ, ਚਾਹੇ ਉਹ ਵਾਸ਼ਰੂਮ ਦੀਆਂ ਸੀ, ਚਾਹੇ ਉਹ ਸੀਟਾਂ ਦੀਆਂ ਸੀ, ਚਾਹੇ ਉਹ ਸਕਰੀਨਾਂ ਨਹੀਂ ਚੱਲਦੀਆਂ ਸੀ, ਚਾਹੇ ਉਹ ਸਟਾਫ ਦੀ ਰੂਡਨੈਸ ਸੀ, ਚਾਹੇ ਕੋਈ ਵੀ ਸੀ। ਪਰ ਜਿੱਦਾਂ ਹੁਣ ਮੈਂ ਹਾਲ ਹੀ ਵਿੱਚ Air India ਤੇ ਸਫ਼ਰ ਕਰਕੇ ਆਈ ਹਾਂ ਤੇ ਜਦੋਂ ਇਹ ਕ੍ਰੈਸ਼ ਹੋਇਆ ਤੇ ਘਰੋਂ ਫੋਨ ਆ ਗਿਆ ਵੀ ਗਾਂਹ ਤੋਂ ਨਾ ਕਿਤੇ Air India 'ਚ ਚੜ੍ਹੀਂ। ਇੱਕ ਪਰਿਵਾਰ ਡਰ ਜਾਂਦੇ ਨੇ, ਭੋਲੇ ਜਿਹੜੇ ਮਾਪੇ ਨੇ ਉਹਨਾਂ ਤੇ ਟੀਵੀ ਦੀਆਂ ਖਬਰਾਂ ਦਾ ਵੀ ਬੜਾ ਅਸਰ ਹੁੰਦਾ, ਉਹ ਬਹੁਤ ਜਾਂਚ ਪੜਤਾਲ 'ਚ ਨਹੀਂ ਜਾਂਦੇ। ਤੇ ਜੇ ਮੇਰੇ ਘਰਦਿਆਂ ਨੇ ਇੰਨੀ ਗੱਲ ਮੈਨੂੰ ਕਹੀ ਹੈ ਤੇ ਬਹੁਤ ਸਾਰੇ ਘਰਾਂ ਦੇ ਵਿੱਚ ਇਦਾਂ ਦੀਆਂ ਗੱਲਾਂ ਚੱਲ ਪਈਆਂ ਹੋਣੀਆਂ ਨੇ। ਕੀ Air India ਤੇ ਵਿਸ਼ਵਾਸ ਕੀਤਾ ਜਾ ਸਕਦਾ ਹੁਣ?
ਦੇਖੋ, ਇਹਦਾ ਪਹਿਲੀ ਜਿਹੜਾ ਤੁਸੀਂ ਸਵਾਲ ਰੇਜ਼ ਕੀਤਾ, ਇਹਦਾ ਇੱਕ ਸਿੰਪਲ ਆਨਸਰ ਇਹ ਹੈ ਕਿ ਦੁਨੀਆ ਦੀ ਸਭ ਤੋਂ ਵੱਧ ਪੈਸੇਂਜਰ ਢੋਣ ਵਾਲੀ ਏਅਰਲਾਈਨ ਜਿਹੜੀ ਮਾੜਾ ਮੋਟਾ ਫਲਕਚੁਏਟ ਕਰਦੀਆਂ ਰਹਿੰਦੀਆਂ ਨੇ, ਉਹ ਅਮਰੀਕਨ ਏਅਰਲਾਈਨ ਹੈ। ਅਮਰੀਕਾ ਦੇ ਵਿੱਚ ਡੈਲਟਾ ਹੈਗੀ ਆ, ਯੂਨਾਈਟਿਡ ਹੈਗੀ ਆ, ਪਰ ਅਮਰੀਕਨ ਏਅਰਲਾਈਨ ਨੂੰ ਮੰਨਿਆ ਜਾਂਦਾ ਕਿ ਸਭ ਤੋਂ ਵੱਧ ਮੁਸਾਫਰ ਉਹ 'ਚ ਜਾਂਦੇ ਨੇ। ਤੇ ਉਹਨਾਂ ਦੇ ਦੋ ਜਹਾਜ਼ ਪਿਛਲੇ ਕੁਝ ਮਹੀਨਿਆਂ 'ਚ ਉਹ ਜਿਹੜੇ ਹੋਏ ਨੇ ਹਾਦਸਾਗ੍ਰਸਤ। ਵਾਸ਼ਿੰਗਟਨ ਦੇ ਵਿੱਚ ਉਹ ਲੈਂਡ ਕਰਨ ਲੱਗਾ ਤੇ ਉਧਰੋਂ ਕੋਈ ਹੈਲੀਕਾਪਟਰ ਆ ਗਿਆ। ਅਮਰੀਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ ਵੀ ਉੱਥੇ ਜਾ ਕੇ ਦੇਖ ਕੇ ਆਇਆ ਸਾਰਾ ਕੁਝ, ਭਾਸ਼ਣ ਦੇ ਰਿਹਾ ਸੀ ਉਹ। ਉਹ ਵੀ ਹੁਣ ਅਮਰੀਕਾ ਉਹ ਅੱਜ ਵੀ ਜਹਾਜ਼ ਚੱਲ ਰਹੇ ਨੇ। ਸੋ ਇੱਕ ਤਾਂ ਉਹਦਾ ਜਵਾਬ ਤਾਂ ਇਹ ਹੈ ਜੀ। ਸੋ ਜਿਹੜੀ ਅਗਲੀ ਗੱਲ Air India ਦੀ ਸਮੱਸਿਆ ਦੀ, ਉਹ ਅਸੀਂ ਕਰ ਲੈਂਦੇ ਹਾਂ ਜੀ ਕਿ ਉਹ ਕਿੰਨੀਆਂ ਕੁ ਸੀਰੀਅਸ ਨੇ। Air India ਜਿਹੜੀ ਹੈ ਜੀ, ਇਸ ਨੂੰ ਆਪ ਜੀ ਨੂੰ ਪਤਾ ਹੈ ਕਿ ਇੰਡੀਅਨ ਏਅਰਲਾਈਨ ਵੀ ਸੀ ਤੇ Air India ਦੋ ਵੱਖਰੀਆਂ ਸੀ। ਇੰਡੀਅਨ ਏਅਰਲਾਈਨ ਜਿਹੜੀ ਡੋਮੈਸਟਿਕ ਚੱਲਦੀ ਸੀ, Air India ਜਿਹੜੀ ਸੀ ਉਹ ਇੰਟਰਨੈਸ਼ਨਲ ਟਰੈਵਲ ਲਈ ਉਹ ਜਾਂਦੀ ਸੀਗੀ, ਜਾਂ ਇਹੋ ਹੀ ਫਰਕ ਸੀ ਬੁਨਿਆਦੀ ਤੌਰ ਤੇ। ਫਿਰ ਦੋਵਾਂ ਨੂੰ ਮਰਜ ਕਰ ਦਿੱਤਾ ਗਿਆ ਤੇ ਦੋਵਾਂ ਜਿਹੜੀ Air India ਜਿਹੜੀ ਬਚੀ ਇਹਦੇ ਵਿੱਚੋਂ, ਉਹਨਾਂ ਕੋਲ ਜਹਾਜ਼ ਬੜੀ ਦੇਰ ਦੇ ਹੈਗੇ ਨੇ, 747 ਵੀ ਨੇ, ਡ੍ਰੀਮਲਾਈਨਰ ਜਿਵੇਂ ਅਸੀਂ ਪਹਿਲਾਂ ਦੱਸਿਆ, ਸਾਰਾ ਕੁਝ ਹੈ। ਪਰ Air India ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਰਹੀਆਂ। ਇਹ ਵੀ ਇੱਥੇ ਦੱਸ ਦਈਏ ਕਿ Air India ਜਿਹੜੀ ਜਾਂ ਇੰਡੀਅਨ ਏਅਰਲਾਈਨ ਨੇ, ਇਸ ਨੂੰ ਲਾਂਚ ਕਰਨ ਵਾਲੇ ਇੰਡੀਆ ਦੇ ਵਿੱਚ ਪ੍ਰਾਈਵੇਟ ਕੰਪਨੀ ਹੀ ਸੀ ਟਾਟਾ, JRD ਵੱਲੋਂ ਇਹਨੂੰ ਸ਼ੁਰੂ ਕੀਤਾ ਗਿਆ ਤੇ ਅਖੀਰ ਜਦੋਂ ਇਹ ਸਰਕਾਰ ਦੇ ਕੋਲ ਚਲੇ ਗਈ, ਸਰਕਾਰ ਨੇ ਹੱਥ ਖੜੇ ਕਰ ਦਿੱਤੇ, ਕਰਜ਼ੇ ਚੜ੍ਹ ਗਏ, ਸਭ ਕੁਝ ਮਿਸਮੈਨੇਜਮੈਂਟ ਸਭ ਕੁਝ ਹੁੰਦਾ ਰਿਹਾ। ਅਖੀਰ ਉਸੇ ਕੰਪਨੀ ਕੋਲ ਗਈ, ਰਤਨ ਟਾਟਾ ਨੇ ਇਸ ਨੂੰ ਦੁਬਾਰਾ ਖਰੀਦ ਲਿਆ। ਉਹਨਾਂ ਨੇ, ਮੈਂ ਸਮਝਦਾ ਜੋ ਦੁਨੀਆ ਵਿੱਚ ਹੈ ਨਹੀਂ, ਪਰ ਉਹਨਾਂ ਨੇ ਦਿਲੋਂ ਕੋਸ਼ਿਸ਼ ਕੀਤੀ ਹੈ ਇਸ ਨੂੰ ਚਲਾਉਣ ਦੀ। ਸ਼ਿਕਾਇਤਾਂ ਬੜੀਆਂ ਹੋਈਆਂ, ਸਿਰਫ ਇੰਨੀ ਗੱਲ ਤੇ ਕਿ ਉਹ ਕਹਿੰਦੇ ਕਿ ਸਾਨੂੰ ਤਨਖਾਹਾਂ ਵਗੈਰਾ ਮਿਲਣ ਲੱਗ ਪਈਆਂ। ਪਰ ਇਹ ਵੀ ਹੈ ਕਿ ਜਾਂਚ ਹੋਈ ਅੱਜ ਤੋਂ ਕਈ ਸਾਲ ਪਹਿਲਾਂ, ਕਈ ਨਕਲੀ ਪਾਇਲਟ ਵੀ ਭਰਤੀ ਕੀਤੇ ਹੋਏ ਸੀ। ਉਹ ਇਕੱਲੇ Air India 'ਚ ਨਹੀਂ, ਹੋਰ ਏਅਰਲਾਈਨਾਂ 'ਤੇ ਵੀ ਇਹ ਜਿਹੜੇ ਸਵਾਲ ਉੱਠੇ ਸੀ, ਚਾਈਨਾ ਵਿੱਚ ਵੀ ਸਵਾਲ ਉੱਠੇ ਸੀ। ਪਰ ਗੱਲ ਇਹ ਆ ਕਿ Air India ਕੀ ਵਾਕਿਆ ਜਿਹੜੀਆਂ ਗੱਲਾਂ ਨੇ ਕਿ ਸੀਟਾਂ ਟੁੱਟੀਆਂ ਨੇ, ਸਕਰੀਨ ਨਹੀਂ ਚੱਲਦੀ, ਆਹ ਨਹੀਂ ਉਹ ਨਹੀਂ, ਕੀ ਇਹ ਬਹੁਤ ਵੱਡੀਆਂ ਸਮੱਸਿਆਵਾਂ ਨੇ ਹੈਗੀਆਂ ਨੇ ਜੇ ਪਹਿਲੀ ਨਜ਼ਰੇ ਦੇਖੀਏ। ਪਰ Air India ਨੂੰ ਜਿਹੜੀਆਂ ਅਣਕਿਆਸੀਆਂ ਜਿਵੇਂ ਕਹਿੰਦੇ ਮੁਸੀਬਤਾਂ ਆ ਪਈਆਂ ਨੇ ਨਾ ਪਿਛਲੇ ਦਿਨਾਂ ਦੇ ਵਿੱਚ, ਜਰਾ ਉਹਨਾਂ ਤੇ ਵੀ ਗੌਰ ਕਰਨਾ ਪਏਗਾ। ਮੈਂ ਇੱਥੇ ਕੋਈ ਸਪੋਰਟ ਨਹੀਂ ਕਰ ਰਿਹਾ, ਮਿਸਮੈਨੇਜਮੈਂਟ ਹੈ, ਉਸ ਮਿਸਮੈਨੇਜਮੈਂਟ ਦੇ ਕਿੱਸੇ ਆਪਣੇ ਤੌਰ ਤੇ ਹੈਗੇ ਨੇ। ਜਿਹੜੀਆਂ ਮੁਸੀਬਤਾਂ ਨੇ ਉਹਨਾਂ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਪਿਛਲੇ ਕਈ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਝੂਠੀਆਂ ਕਾਲਸ ਕਿ ਜਹਾਜ਼ ਦੇ ਵਿੱਚ ਬੰਬ ਹੈ, ਜਹਾਜ਼ ਦੇ ਵਿੱਚ ਆਹ ਹੈ, ਜਹਾਜ਼ ਦੇ ਵਿੱਚ ਉਹ ਹੈ। ਉਹ ਜਦੋਂ ਕਾਲ ਆ ਜਾਂਦੀ ਹੈ ਤੇ ਜਿੰਨੇ ਜਹਾਜ਼ ਹਵਾ ਵਿੱਚ ਹੁੰਦੇ ਨੇ ਉਸ ਏਅਰਲਾਈਨ ਤੇ ਉਹਨਾਂ ਨੂੰ ਉਤਾਰਨਾ ਪੈਂਦਾ ਜਿੱਥੇ ਵੀ ਹੋਣ ਲਾਗੇ ਦੀ ਏਅਰਪੋਰਟ ਤੇ।
ਦੁਨੀਆ ਦੇ ਵਿੱਚ ਇੰਟਰਨੈਸ਼ਨਲ ਫਲਾਈ ਕਰਨ ਲਈ ਸਭ ਤੋਂ ਵੱਡੀ ਏਅਰਲਾਈਨ Air India ਹੈ ਇੰਡੀਆ ਦੀ, ਤੇ ਉਹਨਾਂ ਨੂੰ ਜਿੱਥੇ ਜਿੱਥੇ ਜਹਾਜ਼ ਕੇ ਉਤਾਰਨੇ ਪਏ, ਕਦੇ ਆਸਟ੍ਰੇਲੀਆ ਨੂੰ ਜਾ ਰਹੇ ਨੇ, ਕਦੇ ਅਮਰੀਕਾ ਨੂੰ ਜਾ ਰਹੇ ਨੇ, ਕਦੇ ਕਿਤੇ ਉਤਾਰਨੇ। ਫਿਰ ਉਹ ਜਹਾਜ਼ ਦੀ ਜਿੰਨੀ ਦੇਰ ਤੱਕ ਪੂਰੀ ਜਾਂਚ ਨਹੀਂ ਹੁੰਦੀ, ਪੂਰਾ ਉਹਨੂੰ ਫਿੱਟ ਨਹੀਂ ਕਰਾਰ ਦਿੱਤਾ ਜਾਂਦਾ, ਉਹ ਦੁਬਾਰਾ ਉਸ ਵਿੱਚ ਮੁਸਾਫਰ ਨਹੀਂ ਬਹਿ ਸਕਦੇ। ਹੋਰ ਇੰਤਜ਼ਾਮ ਕਰਨੇ ਪੈਂਦੇ ਨੇ, ਮੁਸਾਫਰਾਂ ਦੀ ਖੱਜਲ ਖੁਆਰੀ, ਉਹਨਾਂ ਨੂੰ ਕੰਪਨਸੇਟ ਵੀ ਕਰਨਾ ਜਾਂ ਨਹੀਂ ਕਰਨਾ, ਪਰ ਪਹੁੰਚਾਉਣਾ ਤੇ ਹੁੰਦਾ ਹੈ ਨਾ। ਉਹ ਸਾਰੇ ਖਰਚੇ ਏਅਰਲਾਈਨਾਂ ਨੂੰ ਬਹੁਤ ਵੱਡੇ ਤੌਰ ਤੇ ਪਏ ਨੇ। ਰਹਿੰਦਾ ਖੁੰਦਾ ਕੰਮ ਹੋਇਆ ਪਹਿਲਗਾਮ ਵਾਲਾ, ਉਸ ਤੋਂ ਬਾਅਦ ਪਾਕਿਸਤਾਨ ਵਾਲੀ ਏਅਰ ਸਪੇਸ ਜਿਹੜੀ ਬੰਦ ਹੋ ਗਈ, ਕਿਉਂਕਿ ਜਦੋਂ ਇੰਡੀਆ ਨਾਰਥ ਇੰਡੀਆ ਦੇ ਵਿੱਚੋਂ ਜਹਾਜ਼ਾਂ ਨੇ ਉੱਡਣਾ ਤੇ ਉਹਨਾਂ ਨੇ ਪਾਕਿਸਤਾਨ ਦੀ ਏਅਰ ਸਪੇਸ ਯੂਜ਼ ਕਰਨੀ ਹੈ, ਉਸ ਨੂੰ ਯੂਜ਼ ਕਰਕੇ ਹੀ ਉਹ ਜਿਹੜਾ ਯੂਰਪ ਵੱਲ ਨੂੰ ਜਾਂ ਨਾਰਥ ਅਮਰੀਕਾ ਵੱਲ ਨੂੰ ਜਾਂਦੇ ਨੇ। ਉਹ ਸਾਰੇ ਬੰਦ ਹੋ ਗਏ। ਜਿੰਨੀਆਂ ਨਾਰਥ ਅਮਰੀਕਾ ਨੂੰ ਖਾਸ ਤੌਰ ਤੇ ਫਲਾਈਟਾਂ ਜਾਂਦੀਆਂ ਸੀ, ਲੌਂਗ ਹਾਲ ਫਲਾਈਟਾਂ 14, 15, 16 ਘੰਟੇ ਵਾਲੀਆਂ, ਉਹਨਾਂ ਸਾਰੀਆਂ ਨੂੰ ਸਟਾਪ ਓਵਰ ਲੈਣਾ ਪੈ ਗਿਆ। ਕਦੀ ਵਿਆਨਾ, ਕਦੀ ਕਿਤੇ ਉਹਨਾਂ ਨੂੰ ਤੇਲ ਰੀਫਿਊਲਿੰਗ ਲਈ ਉਤਰਨਾ ਪੈ ਗਿਆ, ਸਟਾਫ ਕਈ ਵਾਰੀ ਬਦਲਣਾ ਪੈ ਜਾਂਦਾ। ਉਹ ਸਾਰੇ ਖਰਚੇ ਓਵਰਹੈੱਡ ਕੰਪਨੀ ਨੂੰ ਪਏ। ਅੱਜ ਦੀ ਤਰੀਕ ਵਿੱਚ ਵੀ ਸਾਰੀਆਂ ਏਅਰਲਾਈਨਾਂ ਨੂੰ ਅਲਾਊਡ ਹੈ ਪਾਕਿਸਤਾਨ ਦੇ ਉੱਪਰੋਂ ਦੀ ਏਅਰ ਸਪੇਸ ਵਰਤਣੀ ਪਾਕਿਸਤਾਨ ਦੀ ਸਰਕਾਰ ਵੱਲੋਂ, ਇੰਡੀਆ ਦੀ ਏਅਰਲਾਈਨ ਨੂੰ ਨਹੀਂ ਹੈ। ਭਾਵ ਇੰਡੀਆ ਨਾਰਥ ਦਿੱਲੀ ਜਾਣ ਵਾਲੀਆਂ ਫਲਾਈਟਾਂ ਜਾਂ ਆਉਣ ਵਾਲੀਆਂ ਫਲਾਈਟਾਂ ਦਿੱਲੀ ਤੋਂ ਨਾਰਥ ਅਮਰੀਕਾ ਨੂੰ ਜਾਂ ਯੂਰਪ ਨੂੰ, ਉਹਨਾਂ ਜੇ ਉਹ ਇੰਡੀਆ ਦੀ ਕੋਈ ਮਾਲਕੀ ਵਾਲੀ ਏਅਰਲਾਈਨ ਹੈ ਤੇ ਉਹਨੂੰ ਅਲਾਊਡ ਨਹੀਂ ਹੈ ਪਾਕਿਸਤਾਨ ਦੀ ਏਅਰ ਸਪੇਸ। ਉਹਨਾਂ ਨੂੰ ਚਾਈਨਾ ਵੱਲ ਦੀ ਜਾਂ ਸਾਊਥ ਇੰਡੀਆ ਵੱਲ ਦੀ ਹੋ ਕੇ ਕਿਸੇ ਪਾਸੇ ਦੇ ਘੁੰਮ ਘੰਮ ਕੇ ਆਉਣਾ ਪਏਗਾ, ਜਿਹਦੇ ਨਾਲ ਫਿਊਲਿੰਗ ਦੇ ਤੇ ਦੂਸਰੇ ਤੀਸਰੇ ਖਰਚੇ ਵਧੇ ਨੇ। ਮੈਨੂੰ ਲੱਗਦਾ ਹੈ ਕਿ ਸਰਕਾਰ ਇੰਡੀਆ ਦੀ ਉਹਨਾਂ ਨੂੰ ਇਸ ਵਿੱਚ ਕੁਝ ਕੰਪਨਸੇਟ ਕਰ ਰਹੀ ਹੈ, ਕਰਨਾ ਹੀ ਪੈਂਦਾ ਇਹੋ ਜਿਹੇ ਕੰਮਾਂ ਦੇ ਵਿੱਚ। ਪਰ ਇਹ ਜਿਹੜੀ ਸਮੱਸਿਆ ਹੈ ਕਿ ਸੀਟਾਂ ਟੁੱਟੀਆਂ ਸੀ, ਇਹ ਸੀਟਾਂ ਟੁੱਟੀਆਂ ਦਾ ਜੇ ਐਕਸਪੀਰੀਅੰਸ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਕਰਨਾ ਪੈ ਗਿਆ ਤੇ ਤੁਸੀਂ ਆਮ ਮੁਸਾਫਰਾਂ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹਨਾਂ ਦੀ ਗੱਲ ਕਿੰਨੀ ਕੁ ਸੁਣੀ ਜਾਂਦੀ ਹੈ। ਬੈਲਟਾਂ ਖਰਾਬ, ਸਕਰੀਨਾਂ ਖਰਾਬ, ਵਾਸ਼ਰੂਮ ਜਿਹੜੇ ਸੀ ਉਹ ਜਾਮ ਹੋ ਜਾਣੇ, ਇਹ ਸਮੱਸਿਆਵਾਂ ਬਹੁਤ ਆਈਆਂ ਨੇ। Air India ਦੀ ਉਹਨੂੰ ਕਰਨ ਵਿੱਚ ਲੱਗੇ ਹੋਏ ਨੇ ਜਾਂ ਨਹੀਂ ਲੱਗੇ ਹੋਏ ਨੇ, ਇਸ ਗੱਲ ਦਾ ਅੰਦਾਜ਼ਾ ਤੁਸੀਂ ਅਗਲੀ ਗੱਲ ਤੋਂ ਲਾਇਓ। ਉਹ ਇਹ ਹੈ ਜੀ ਕਿ Air India ਨੇ ਨਵੇਂ ਜਹਾਜ਼ਾਂ ਦਾ ਆਰਡਰ ਦਿੱਤਾ ਹੋਇਆ ਬੋਇੰਗ ਨੂੰ ਤੇ ਏਅਰਬਸ ਨੂੰ ਬੜੀ ਦੇਰ ਦਾ। ਉਹ ਆਰਡਰ ਜਿਹੜਾ ਹੈ ਬਹੁਤ ਪਿੱਛੇ ਆ, ਉਹ ਆਰਡਰ ਡਿਲੀਵਰ ਨਹੀਂ ਹੋ ਰਿਹਾ ਟਾਈਮ ਤੇ, ਬਹੁਤ ਉਹਨਾਂ ਵਿੱਚ ਲੇਟ ਫੇਟ ਕੰਮ ਹੋ ਰਿਹਾ। ਚੀਨ ਦੀ ਸਰਕਾਰ ਨੇ ਪਿੱਛੇ ਜੇ ਕਹਿ ਦਿੱਤਾ ਕਿ ਅਸੀਂ ਅਮਰੀਕਾ ਤੋਂ ਬੋਇੰਗ ਤੋਂ ਜਹਾਜ਼ ਨਹੀਂ ਖਰੀਦਣੇ, ਅਸੀਂ ਸੋਚ ਰਹੇ ਹਾਂ, ਤੇ ਸਾਰੇ ਜਣੇ ਕੱਛਾਂ ਵਜਾਉਣ ਲੱਗੇ Air India ਵਰਗੇ ਕਿ ਜੇ ਚੀਨ ਨੇ ਨਹੀਂ ਖਰੀਦਣੀ ਤਾਂ ਮਤਲਬ ਸਾਨੂੰ ਟਾਈਮ ਨਾਲ ਮਿਲ ਜਾਣਗੇ। ਚੀਨ ਵਾਲੇ ਫੇਰ ਮੰਨ ਗਏ ਨੇ ਕਿ ਅਸੀਂ ਬੋਇੰਗ ਦੇ ਜਹਾਜ਼ ਖਰੀਦਾਂਗੇ। ਸੋ ਗੱਲ ਉੱਥੇ ਜਾ ਪਈ ਹੈ ਜਾਂ ਉਸ ਤੋਂ ਵੀ ਪਿੱਛੇ ਜਾ ਪਈ ਹੈ। ਬੋਇੰਗ ਦੇ ਆਰਡਰ ਬਹੁਤ ਲੇਟ ਨੇ, ਏਅਰਬਸ ਦੇ ਵੀ ਲੇਟ ਨੇ। Air India ਵਾਲੇ ਵੇਟ ਕਰ ਰਹੇ ਨੇ, ਵਾਹਵਾ ਵੱਡਾ ਆਰਡਰ ਹੈ, ਜੇ ਉਹ ਟਾਈਮ ਸਿਰ ਆ ਜਾਣ ਤਾਂ ਹੋ ਸਕਦਾ ਹੈ ਕਿ ਜਹਾਜ਼ਾਂ ਵਾਲੀ ਜਿਹੜੀ ਸਮੱਸਿਆ ਆ, ਫੇਰ ਵੀ ਇਹ ਜਹਾਜ਼ ਸੁੱਟੇ ਨਹੀਂ ਜਾਣਗੇ ਜਾਂ ਵਾਪਸ ਨਹੀਂ ਕੀਤੇ ਜਾਣਗੇ, ਇਹਨਾਂ ਨੂੰ ਰੈਟਰੋਫਿਟ ਕਰਕੇ ਸਾਰਾ ਕੁਝ ਠੀਕ ਕੀਤਾ ਜਾਵੇਗਾ। ਉਹ ਵੀ ਆਪਣੇ ਆਪ ਤੇ ਵੱਡਾ ਖਰਚਾ ਹੈ। ਸੋ Air India ਵਾਲਿਆਂ ਦੀਆਂ ਸਮੱਸਿਆਵਾਂ ਬਹੁਤ ਨੇ, ਜੇ ਗਿਣਨ ਲੱਗੀਏ ਤਾਂ ਹੋਰ ਵੀ ਬਹੁਤ ਸਾਰੀਆਂ ਆ ਜਾਣਗੀਆਂ, ਪਰ ਉਹਨਾਂ ਨੂੰ ਸਮੱਸਿਆਵਾਂ ਉਹਨਾਂ ਦੇ ਉੱਪਰ ਵੀ ਆ ਕੇ ਡਿੱਗੀਆਂ ਨੇ। ਰਹਿੰਦਾ ਖੁੰਦਾ ਆ ਜਿਹੜਾ ਹੋਇਆ ਜੀ ਕੰਮ, ਮੈਂ ਸਮਝਦਾ ਕਿ ਜੇ ਅਸੀਂ ਇਸ ਕਰਕੇ ਟਰੈਵਲ ਕਰਨਾ ਬੰਦ ਕਰ ਦਈਏ ਕਿ ਇਹ ਜਹਾਜ਼ ਡਿੱਗ ਪਿਆ ਤੇ ਅਨਸੇਫ ਹੈ ਇਹਨਾਂ ਦੇ ਜਹਾਜ਼, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ ਜੀ।